ਵਿੱਚ ਨਾ ਇੱਕ ਨਵੀਂ ਜਾਤੀ ਪੈਦਾ ਹੋਈ ਆ, ਉਹ ਵੱਖਰੀ ਦੁਨੀਆ ਤੋਂ ਆਏ ਆ, ਠੀਕ ਆ। ਤੇ ਉਹਨਾਂ ਦਾ ਇੱਕੋ ਹੀ ਕੰਮ ਆ ਬਸ, ਆਹ ਵਾਲਾ, ਠੀਕ ਆ। ਮੇਰੇ ਹਿਸਾਬ ਨਾਲ ਵੀ 10% ਜਿਹੜੇ ਕਿਸਾਨ ਬਚੇ ਹੋਣੇ ਆ, 90% ਜਿਹੜੇ ਆ ਨਾ, ਉਹਨਾਂ ਦੀ ਇੱਕ ਵਾਰ ਤੇ ਕੇਬਲ ਪੱਕਾ ਹਰ ਇੱਕ ਦੀ ਲੱਥੀ ਹੋਣੀ ਆ, ਠੀਕ ਆ। ਤੇ ਹੁਣ ਤੁਸੀਂ ਲਾ ਲਓ ਵੀ ਆਹ ਕੇਬਲ ਕਿੰਨੇ ਦੀ ਆਉਂਦੀ ਆ, 40 ਫੁੱਟ ਕੇਬਲ ਆ ਵਾਲੀ। ਤੇ ਮੇਰੀ ਬੇਨਤੀ ਆ ਭਰਾਵਾਂ ਨੂੰ, ਇਹਨਾਂ ਨੂੰ, ਆੜੀ ਦੁਨੀਆ ਤੋਂ ਵੱਖਰੀ ਤੁਰੇ ਫਿਰਦੇ ਆ, ਵੀ ਭਰਾਵੋ ਤੁਸੀਂ ਉੱਦਾਂ ਸਿੱਧਾ ਆ ਜਾਇਆ ਕਰੋ, ਜੇ ਤੁਹਾਨੂੰ ਕੋਈ 500-400 ਦੀ ਲੋੜ ਹੁੰਦੀ ਆ ਤੇ ਲੈ ਜਾ ਕਰੋ। ਗੱਲ ਕੇਬਲ ਦੀ ਨਹੀਂ ਆ ਵੀ ਹਾਂ ਵੀ ਕੇਬਲ ਪਾਉਣੀ ਪਈ ਸਾਨੂੰ।